ਲੋ ਬਾਈ ਜੀ, ਹੁਣ ਆਪਾਂ ਚੱਲੇ ਮੰਡੀ 'ਚ ਗੇੜਾ ਮਾਰਨ। ਹਜੇ ਜੁਕੀ ਨਹੀਂ ਯਾਰ, ਕੱਲ ਮੀਂਹ ਪੈ ਗਿਆ। ਬਸ ਦੇਖੋ ਹੁਣ ਕਦੋਂ ਜੋਗਦੇ ਨੇ। ਆਪਾਂ ਕਰਾਂ ਗੇੜਾ ਮਾਰ ਆਈਏ। ਉਹ ਲੋ ਜੀ, ਆ ਗਈ ਮੰਡੀ ਸਾਹਮਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਹੋਰ ਸੁਣਾਓ ਮਿੱਤਰੋ, ਚੱਲਦੀ ਆ ਨਾ ਜ਼ਿੰਦਗੀ ਘੈਂਟ? ਵੱਢ ਲੀਆਂ ਕਣਕਾਂ ਸਾਰਿਆਂ ਨੇ? ਇੱਧਰ ਛੋਟਾ ਭਾਈ ਬਦਾਮ ਕੱਟਣ ਲੱਗ ਰਿਹਾ। ਕਬੂਤਰ ਉਧਰ ਗੁੜਕ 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 ਕਰਨ ਡੇ ਨੇ। ਗਦੜੇ ਥੋੜੀ ਸਮਾਈਲ ਸਮਾਈਲ ਬਾਈ ਜੀ। ਉਹ ਵੀ ਮਿੱਤਰੋ, ਹੁਣ ਆਪਾਂ ਕਰ ਦਿੱਤੀ ਸੰਨੀ। ਚੁੱਕ ਮੱਝਾਂ ਬੰਨ੍ਹਦੀ ਆ ਹੁਣ ਆਪਾਂ।
ਚਾਰ ਪੰਜ ਦਿਨ ਲੱਗੇ ਮੈਨੂੰ ਮਿੱਠੂ ਨੇ ਫੋਨ ਕਰਿਆ। ਮੈਂ ਤੈਨੂੰ ਉਹਦੀ ਫੋਨ ਕਰਿਆ, ਮੈਂ ਤਾਂ ਹੀ ਮੈਂ ਭੱਜਿਆ ਯਾਰ। ਉਹ ਬੁੜੀਆਂ ਵਾਲੀ ਕਿੱਥੋਂ ਆਈਆਂ ਵਿਚਾਰੀਆਂ, ਪਾਣੀ ਦੀਆਂ ਬਾਲਟੀਆਂ ਇਕੱਠੀਆਂ ਕਰਨ।
ਉਹ ਵੀ ਆਪਾਂ ਛੱਡ ਤੇ ਜਾਲ ਚ ਕਬੂਤਰ। ਉਹ ਛਾਤਰੀ ਤੇ ਬੰਨਿਆ ਹੋਇਆ। ਆਪਣੀ ਕਬੂਤਰੀ ਬਾਹਰ ਰਹਿ ਗਈ, ਉਹਨੂੰ ਫੜ ਰਹੇ ਆ। ਕਿੱਥੇ ਗਾ? ਆ ਦੇਖੋ ਮਿੱਤਰੋ, ਜੇ ਜਿਹੜੀ ਬਾਜੀ ਛੱਡੀ ਦੀ ਆਪਾਂ, ਆ ਬੈਠਾ ਉਹ ਬੱਚੇ ਬੱਚਾ। ਦੇਖੋ ਵੀਰੇ, ਕਰੋ ਸ਼ੌਂਕ ਇਹਦਾ। ਮੋਹਰ ਲੱਗੀ ਹੋਈ ਆ ਹਜੇ ਵੀ। ਬਹੁਤ ਉੜਿਆ ਬੱਚਾ ਬਈ, ਮਾੜਾ ਮੋਟਾ ਬਸ ਭੁੱਖ ਕੰਨੀਓ ਮਾਰ ਖਾ ਗਿਆ, ਨਹੀਂ ਤਾਂ ਬਾਜੀ ਆਪਣੇ ਹਿੱਸੇ ਦੀ। ਦੇਖੋ ਵੀਰੇ, ਸ਼ਾਹ ਅੱਖਾਂ ਵੀਰੇ। ਦੇਖੋ ਬੱਚਾ ਪੂਰਾ ਵਧੀਆ ਬੱਚਾ ਵੀਰੇ। ਦੇਖੋ ਜੀ ਕਬੂਤਰਬਾਜ਼ ਕਿੱਦਾਂ ਬੈਠੇ ਨੇ ਸਮਾਧੀ ਲਈ। ਕਬੂਤਰੀ ਉਹ ਬੈਠੀ ਆ, ਉਹ ਬੈਠੇ ਨੇ ਸਮਾਧੀ ਲਈ। ਲੋ ਜੀ, ਆਪਾਂ ਉੱਪਰ ਆ ਗਏ, ਉਹ ਬੈਠੀ ਆ। ਐ ਪਤਾ ਨਹੀਂ ਘਰੇ ਕਿਉਂ ਨਹੀਂ ਆਉਂਦੀ। ਦੱਸ ਚੰਦਰੀਏ, ਘਰੇ ਆ ਜਾ। ਹਜੇ ਹੁਣੇ ਕੱਢੀ ਸੀ ਪਹਿਲੀ ਵਾਰ, ਪਹਿਲਾਂ ਤਾਂ ਊਂ ਗਿਜੀ ਹੋਈ ਆ ਆਪਣੇ ਕੋਲੇ, ਪਰ ਅੱਜ ਪਹਿਲੇ ਦਿਨ ਕੱਢੀ ਸੀਗੀ।